Kapurthala में पावर लिफ्टिंग को प्रोत्साहित करने और नशे से नौजवानों को दूर रखने के मकसद से कपूरथला में मिस्टर पंजाब और मिस्टर कपूरथला की प्रतियोगिता करवाई गई, जिसमें प्रदेश से अलग-अलग प्रतिभागियों ने अलग-अलग कैटेगरी में भाग लिया, जिसमें दिव्यांग और महिलाओं के लिए भी खास कैटेगरी उपलब्ध थी। इस दौरान बड़ी गिनती में दर्शक भी इस शारीरिक बल को देखने पहुंचे थे। आयोजकों के अनुसार आज के युग में इंसान हर क्षेत्र में अपना योगदान देता है और अपने स्वास्थ्य और शरीर के लिए कोई योगदान नहीं देता, जिसके चलते इस तरफ लोगों को जोड़ने के लिए पिछले 12 साल से वह इस प्रतियोगिता का आयोजन किया जा रहा है। पत्रकार राजेंद्र कुमार कपूरथला की विशेष रिपोर्ट।
ਕੀ ਨਾਮ ਹੈ ਜੀ ਤੁਹਾਡਾ ਔਰ ਜਿਹੜੀ ਚੈਂਪੀਅਨਸ਼ਿਪ ਹੈ, ਕੀ ਚੈਂਪੀਅਨਸ਼ਿਪ ਦਾ ਨਾਮ ਹੈ ਔਰ ਕਿੱਥੋਂ ਕਿੱਥੋਂ ਲੋਕ ਪਾਰਟਿਸਿਪੇਟ ਕਰ ਰਹੇ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਇਹ ਜੀ ਸਾਡੀ ਪੰਜਾਬੀ ਐਮਚੁਅਰ ਬੋਡੀ ਬਿਲਡਿੰਗ ਐਸੋਸੀਏਸ਼ਨ ਵੱਲੋਂ ਇਹਦੀ ਸਾਡੀ ਮਤਲਬ 12ਵੀਂ, 13ਵੀਂ, 12ਵੀਂ ਸਾਡੀ ਜੂਨੀਅਰ ਮਿਸਟਰ ਪੰਜਾਬ ਹੋ ਰਹੀ ਆ ਤੇ ਮਿਸਟਰ ਕਪੂਰਥਲਾ ਹੋ ਰਿਹਾ, ਮਾਸਟਰ ਕੈਟੇਗਰੀ ਹੋ ਰਹੀ ਆ ਐਂਡ ਮੈਨ ਫਿਜ਼ੀਕ ਹੋ ਰਹੀ ਆ ਔਰ ਵੂਮਨ ਫਿਜ਼ੀਕ ਵੀ ਹੋ ਰਹੀ ਹੈ ਐਂਡ ਮਿਸਟਰ ਕਪੂਰਥਲਾ 2025 ਵੀ ਹੋ ਰਿਹਾ ਵਾ। ਔਰ ਮੇਨ ਸਾਡਾ ਮਕਸਦ ਇਹੀ ਹੈਗਾ ਕਿ ਅਸੀਂ ਬੋਡੀ ਬਿਲਡਿੰਗ ਨੂੰ ਪ੍ਰਮੋਟ ਕਰੀਏ, ਸਪੋਰਟਸ ਨੂੰ ਪ੍ਰਮੋਟ ਕਰੀਏ ਔਰ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਕਰਕੇ ਇੱਕ ਚੰਗੇ ਪਾਸੇ ਲਾਈਏ ਤਾਂ ਕਿ ਉਹ ਆਪਣੀ ਸਿਹਤ ਵੱਲ ਵੀ ਥੋੜ੍ਹਾ ਸਪੋਰਟਸ ਵੱਲ ਧਿਆਨ ਦੇਣ, ਕਿਉਂਕਿ ਜਿੱਦਾਂ ਅੱਜ ਕੱਲ੍ਹ ਦੇ ਲੜਕੇ ਦੇਖੇ ਤੁਸੀਂ ਕਾਫੀ ਟੈਨਸ਼ਨ ਫਰੀ ਹੁੰਦੇ, ਟੈਨਸ਼ਨ ਹੁੰਦੇ ਉਹਨਾਂ ਨੂੰ ਹੁੰਦੀ ਆ। ਅੱਜ ਕੱਲ੍ਹ ਦੇ ਜਿਹੜਾ ਮਾਹੌਲ ਚਾਲ ਜੋ ਹੈਗਾ ਵਾ, ਥੋੜ੍ਹਾ ਸਾਨੂੰ ਹੁੰਦਾ ਕਿ ਚੱਲ ਅਗਲੇ ਜਿਮ 'ਚ ਜਾ ਕੇ ਥੋੜ੍ਹੀ ਫਿਟਨੈਸ ਵੱਲ ਧਿਆਨ ਦੇਣ, ਡਾਈਟ ਵੱਲ ਧਿਆਨ ਦੇਣ, ਅੱਛੀ ਡਾਈਟ ਖਾਣ, ਨੈਚੁਰਲ ਡਾਈਟ ਖਾਣ ਤੇ ਇੱਕ ਚੰਗੇ ਪਾਸੇ ਲੱਗਣ। ਸਾਡਾ ਇਹ ਮਕਸਦ ਹੈ।
ਤੁਸੀਂ ਹੁਣੇ ਕਿਹਾ ਕਿ ਨਸ਼ੇ ਵੱਲ 'ਚ ਲੱਗੇ ਨੇ ਲੋਕ, ਸਭ ਪਾਸੇ ਇਨਵੈਸਟ ਕਰਦੇ ਨੇ, ਮਨੀ 'ਚ ਇਨਵੈਸਟ ਕਰਦੇ ਨੇ, ਪਰ ਆਪਣੇ ਸਰੀਰ ਤੇ ਇਨਵੈਸਟ ਨਹੀਂ ਕਰਦੇ। ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੇਰ ਰਹੇ ਹੋ ਕਿ ਆਪਣੇ ਸਰੀਰ ਤੇ ਇਨਵੈਸਟ ਕਰਨ?
ਹਾਂਜੀ, ਇਹ ਤਾਂ ਅਸੀਂ ਆਪਣੇ ਵੱਲੋਂ ਇਹੀ ਕੋਸ਼ਿਸ਼ ਕਰ ਰਹੇ ਕਿ ਲੋਕਾਂ ਨੂੰ ਸਪੋਰਟਸ ਨਾਲ, ਬੋਡੀ ਬਿਲਡਿੰਗ ਨਾਲ, ਫਿਟਨੈਸ ਨਾਲ ਜੋੜੀਏ। ਔਰ ਸਾਡਾ ਖੁਦ ਦਾ ਜਿਮ ਹੈਗਾ ਵਾ, ਅਸੀਂ 15 ਸਾਲ ਤੋਂ ਆਪਣਾ ਜਿਮ ਚਲਾ ਰਹੇ ਆ ਔਰ ਸਾਡੇ ਕੋਲ ਫੀਮੇਲਸ, ਲੇਡੀਜ਼ ਟ੍ਰੇਨਿੰਗ ਕਰ ਰਹੀਆਂ, ਜੈਂਟਸ ਕਰ ਰਹੇ, ਮਤਲਬ ਕਾਫੀ ਸਾਲਾਂ ਤੋਂ ਕਰਾ ਰਹੇ ਆ। ਔਰ ਕਾਫੀ ਅਸੀਂ ਮਤਲਬ ਆਪਣੇ ਮੈਂਬਰਸ ਨੂੰ ਜਾਂ ਜਿਹੜੇ ਸਾਡੇ ਕੋਲ ਜਿਹੜੇ ਜਿਮ ਮੈਂਬਰਸ ਆਉਂਦੇ ਆ, ਉਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਮੋਟੀਵੇਟ ਕਰੀਦਾ ਤਾਂ ਕਿ ਅੱਗੇ ਆ ਕੇ ਹੋਰ ਆਪਣੀ ਫਿਟਨੈਸ ਨੂੰ ਥੋੜ੍ਹਾ ਹੋਰ ਧਿਆਨ ਦੇਣ।
ਆਖਰੀ ਸਵਾਲ ਹੈ, ਤੁਸੀਂ ਕਹਿ ਰਹੇ ਹੋ 12-13 ਸਾਲ ਤੋਂ, ਕੀ ਤੁਸੀਂ ਦੇਖਿਆ ਹੈ ਕਿ ਲੋਕ ਸੁਧਾਰ ਕਰ ਰਹੇ ਨੇ, ਇਸ ਲਾਈਨ ਵੱਲ ਜੁੜ ਰਹੇ ਨੇ ਕਿ ਨਹੀਂ ਜੁੜ ਰਹੇ?
ਹਾਂਜੀ, ਬਿਲਕੁਲ ਜੁੜ ਰਹੇ ਆ। ਔਰ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਐਡਵਾਂਸ ਆ ਔਰ ਐਡਵਾਂਸ ਟੈਕਨੀਕ ਆ, ਐਡਵਾਂਸ ਡਾਈਟ ਹੈਗੀ, ਤਾਂ ਉਹ ਵਧੀਆ ਚੀਜ਼ ਨੂੰ ਕਰ ਰਹੇ ਆ। ਪਹਿਲਾਂ ਉਹ ਚੀਜ਼ ਨਹੀਂ ਹੁੰਦੀ ਸੀ 10-15 ਸਾਲ ਪਹਿਲਾਂ। ਨਾਲੇ ਹੁਣ ਤਾਂ ਸੋਸ਼ਲ ਮੀਡੀਆ ਜ਼ਮਾਨਾ ਹੈਗਾ, ਹੁਣ ਤਾਂ ਉਹ ਲੋਕੀ YouTube ਤੋਂ ਹਰ ਚੀਜ਼ ਮਤਲਬ ਕਰਕੇ ਐਡਵਾਂਸ ਕਰ ਰਹੇ ਆ ਔਰ ਵਧੀਆ ਲੈਵਲ 'ਚ ਕਰ ਰਹੇ ਬੋਡੀ ਬਿਲਡਿੰਗ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਮਨਦੀਪ ਕੌਰ ਹੈ ਤੇ ਅੱਜ ਮੈਂ Mr and Mrs Kapurthala fitness Kapurthala ਆਈ ਹਾਂ ਤੇ ਮਿਸਟਰ ਰਾਜਨ ਜੀ ਨੇ ਮੈਨੂੰ ਐਜ਼ ਅ ਗੈਸਟ ਇਨਵਾਈਟ ਕੀਤਾ ਹੈ। ਤੇ ਮੈਂ ਇਹੀ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਲੋਕਾਂ ਨੂੰ, ਯੂਥ ਨੂੰ, ਅੱਜ ਕੱਲ੍ਹ ਦੇ ਯੂਥ ਨੂੰ ਫਿਟਨੈਸ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਜਿਮ ਜੁਆਇਨ ਕਰਨਾ ਚਾਹੀਦਾ ਹੈ। ਤੇ thanks to ਰਾਜਨ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਐਜ਼ ਅ ਗੈਸਟ ਇਨਵਾਈਟ ਕੀਤਾ। ਸਤਿ ਸ਼੍ਰੀ ਅਕਾਲ।
ਲੱਗਾ ਤੁਹਾਨੂੰ ਆ ਕੇ ਇੱਥੇ?
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਮਤਲਬ ਕੁਝ ਅਲੱਗ ਸਿੱਖਣ ਨੂੰ ਮਿਲਿਆ, ਕਿਉਂਕਿ ਮੈਂ ਇਹ ਸ਼ੋਅ ਪਹਿਲੀ ਵਾਰ ਦੇਖਿਆ ਹੈ ਤੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਕਿਉਂਕਿ ਇਹਦੇ ਵਿੱਚ ਕੁੜੀਆਂ ਵੀ ਜਿਹੜੀਆਂ ਵਾ ਭਾਗ ਲੈ ਰਹੀਆਂ ਵਾ।
ਹਾਂ, ਐਜ਼ ਅ ਗਰਲਸ, ਕਿਉਂਕਿ ਗਰਲਸ ਨੂੰ ਵੀ ਹੋਣਾ ਚਾਹੀਦਾ ਕਿ ਵੱਧ ਤੋਂ ਵੱਧ ਫਿਟਨੈਸ ਜੁਆਇਨ ਕਰਨ ਤੇ ਕੁੜੀਆਂ ਲਈ ਵੀ ਇਹ ਹੈ ਇੱਕ ਮੈਸੇਜ ਕਿ ਵੱਧ ਤੋਂ ਵੱਧ ਜੁਆਇਨ ਕਰਨ।
ਕੀ ਨਾਮ?
ਨਰਿੰਦਰ ਸਿੰਘ ਚੀਮਾ ਜੀ।
ਠੀਕ ਹੈ, ਕੀ ਕਹੋਗੇ, ਅੱਜ ਇੱਥੇ ਬੋਡੀ ਬਿਲਡਿੰਗ ਕੰਪੀਟੀਸ਼ਨ ਹੋ ਰਿਹਾ ਜਿਹੜਾ, ਤੇ ਅੱਜ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਇਹ ਵੇਖੋ ਜੀ, ਹਰ ਸਾਲ ਸਾਡੇ ਵੱਲੋਂ ਬੋਡੀ ਬਿਲਡਿੰਗ ਐਸੋਸੀਏਸ਼ਨ ਕਪੂਰਥਲਾ ਵੱਲੋਂ ਇਹ ਕਰਵਾਇਆ ਜਾਂਦਾ, ਜਿਹੜਾ ਅੱਜ ਦਾ ਹੈਗਾ, ਹਰ ਸਾਲ ਇਹ ਕਰਾਇਆ ਜਾਂਦਾ।
ਤੇ ਇਹ ਕਿੰਨੇ ਕੁ ਜਾਣੇ ਭਾਗ ਲੈ ਰਹੇ ਆ?
ਇਹ 'ਚ ਕਾਫੀ ਟੀਮਾਂ ਆ ਰਹੀਆਂ। ਇਹਦੇ ਵਿੱਚ 65 kg, 70 kg, open category, men physique, women physique ਤੇ ਮਾਸਟਰ ਐਂਡ ਹੈਂਡੀਕੈਪ ਕੈਟਾਗਰੀ 'ਚ ਭਾਗ ਲੈ ਰਹੀਆਂ।
ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਵੱਲ ਪੈ ਰਹੇ ਆ ਤੇ ਉਹਨਾਂ ਬਾਰੇ ਕੀ ਕਹੋਗੇ?
ਇਸੇ ਕਰਕੇ ਅਸੀਂ ਜਿਹੜਾ ਵਾ ਇਹ ਕੰਪੀਟੀਸ਼ਨ ਕਰਾਉਂਦੇ ਆ ਕਿ ਸਾਡੇ ਕੰਪੀਟੀਸ਼ਨ ਵੱਲ ਦੇਖ ਕੇ ਹੀ ਬਹੁਤ ਲੋਕਾਂ ਦਾ ਮਾਈਂਡ ਜਿਹੜਾ ਵਾ ਇਸ ਚੀਜ਼ ਵੱਲ ਆਵੇ ਕਿ ਅਸੀਂ ਨਸ਼ਿਆਂ ਤੋਂ ਦੂਰ ਹੋਈਏ, ਵਧੀਆ ਸਰੀਰ ਬਣਾਈਏ, ਵਧੀਆ ਬੋਡੀ ਬਣਾਈਏ ਤੇ ਤਾਂ ਕਿ ਸਾਡਾ ਜਿਹੜਾ ਪੰਜਾਬ ਹੈ ਪਹਿਲਾਂ ਵਾਂਗੂ ਰੰਗਲਾ ਪੰਜਾਬ ਹੋ ਸਕੇ।